ਹੇ ਵਾਹਿਗੁਰੂ, ਜਦੋਂ ਸਤਯੁਗ ਦਾ ਸਮਾਂ ਆਇਆ, ਉਸ ਵੇਲੇ ਤੂੰ ਸਤਯੁਗ ਦੇ ਸਮੇਂ ਨੂੰ ਕਿਵੇਂ ਸ਼ਿੰਗਾਰਿਆ, ਸੁਸ਼ੋਭਿਤ ਕੀਤਾ। ਛਲਿਓ ਬਲ ਬਾਵਨ ਭਾਇਓ, ਰਾਜੇ ਬਲ ਨੂੰ ਛਲਿਆ ਤੇ ਬਾਵਨ ਰੂਪ ਧਾਰਿਆ ਤੂੰ। ਤ੍ਰੇਤੈ ਤੈਂ ਮਾਣਿਓ ਰਾਮ ਰਘਬੰਸ ਕਹਾਇਓ। ਜਦੋਂ ਤ੍ਰੇਤਾ ਯੁਗ ਆਇਆ, ਉਸ ਵੇਲੇ ਰਾਘਵੰਸ਼, ਰਾਘੂਆਂ ਦੀ ਰਾਜੇ ਰਾਘੂ ਦੀ ਬੰਸ ਦੇ ਅੰਦਰ ਤੁਸੀਂ ਰਾਮਚੰਦਰ ਖਮਾਉਣਾ ਕੀਤਾ। ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ। ਜੋ ਦੁਆਪਰ ਯੁਗ ਆਇਆ, ਉਦੋਂ ਕੰਸ ਨੂੰ ਮਾਰ ਕੇ ਮੁਕਤ ਕਰ ਦਿੱਤਾ, ਉਗਰਸੈਨ ਨੂੰ ਰਾਜ ਦਿੱਤਾ, ਕ੍ਰਿਸ਼ਨ ਰੂਪ ਹੋ ਕਰਕੇ ਸ਼ੋਭਿਤ ਹੋਏ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਕਲਯੁਗ ਦਾ ਸਮਾਂ ਆ ਗਿਆ, ਤੁਸੀਂ ਹੋਈ ਮਹਾਰਾਜ ਗੁਰੂ ਨਾਨਕ ਗੁਰੂ ਅੰਗਦ ਗੁਰੂ ਗੁਰੂ ਅਮਰਦਾਸ ਸਾਹਿਬ ਜੀ ਕਹਾਉਣਾ ਕੀਤਾ। ਹੁਣ ਦੱਸੋ ਸਤ ਸੰਗਤ ਜੀ, ਇੱਥੇ ਝਗੜਾ ਰਹਿ ਗਿਆ ਕੋਈ? ਇਹ ਆਪਾਂ gurubani vichari ਹੈ।